ਜੀ, ਸਭ ਤੋਂ ਪਹਿਲਾਂ ਤੇ ਚੰਦ ਸ਼ਬਦਾਂ ਦੇ ਵਿੱਚ ਮੈਂ ਆਪਣੀ ਗੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਤੇ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਰਾ ਪੱਤਰਕਾਰ ਭਾਈਚਾਰਾ ਅੱਜ ਨਾਲ ਹੋ ਕੇ ਬਹੁਤ ਵਧੀਆ ਕਵਰੇਜ ਕੀਤੀ ਹੈ। ਸਵੇਰ ਦੇ ਤੁਸੀਂ 5 ਵਜੇ ਦੇ ਆਏ ਦੇ ਹੋ। ਸਭ ਤੋਂ ਪਹਿਲਾਂ ਸਾਡੇ ਨਾਲ ਮੰਡੀਆਂ 'ਚ ਵੀ ਗਏ ਹੋ, ਫਿਰ ਡੇਅਰੀਆਂ ਤੇ ਗਏ ਹੋ, ਹੁਣ ਦੁਕਾਨਾਂ 'ਚ, ਉਸ ਤੋਂ ਬਾਅਦ ਇੱਥੇ ਆ ਕੇ ਸਾਡੇ ਮੰਦਿਰ ਦੇ ਵਿੱਚ ਕਵਰੇਜ ਕਰਦੇ ਪਏ ਹੋ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਦੂਸਰੇ ਨੰਬਰ ਤੇ ਅੱਜ ਜਿਹੜੀ ਕੱਲ੍ਹ ਆਪਾਂ ਬੰਦ ਦੀ ਕਾਲ ਦਿੱਤੀ, ਅੱਜ ਪੂਰਨ ਪੂਰਨ ਤੌਰ ਤੇ ਸਾਰੇ ਸ਼ਹਿਰ ਨੇ ਇਹ ਕਾਲ ਨੂੰ ਸਵੀਕਾਰ ਕੀਤਾ ਤੇ ਖੁਦ ਹੀ ਦੁਕਾਨਾਂ ਆਪਣੀਆਂ ਆਪਣੀਆਂ ਬੰਦ ਰੱਖੀਆਂ। ਬੰਦ ਕਰਾਉਣਾ ਕੋਈ ਮੌਲਿਕ ਸਾਨੂੰ ਕੋਈ ਖੁਸ਼ੀ ਨਹੀਂ ਹੈਗੀ ਇਹਦੇ ਵਿੱਚ, ਸਗੋਂ ਸਾਡੇ ਬੰਦਿਆਂ ਦਾ ਨੁਕਸਾਨ ਹੈਗਾ। ਬੰਦ ਕਰਵਾਉਣ ਦਾ ਇੱਕ ਸਿੰਬੋਲਿਕ ਮਤਲਬ ਇਹ ਹੈਗਾ ਕਿ ਇਹ ਆਪਣੇ ਪ੍ਰਦੇਸ਼ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਔਰ ਇੰਟਰਨੈਸ਼ਨਲ ਬਾਰਡਰ ਤੱਕ ਇਹਦੀ ਗੂੰਜ ਜਾਏ ਔਰ ਪਤਾ ਲੱਗੇ ਕਿ ਹਿੰਦੁਸਤਾਨ ਦੇ ਵਿੱਚ ਇਸ ਚੀਜ਼ ਦਾ ਕਿੰਨਾ ਰੋਸ਼ ਹੈਗਾ। ਤੁਸੀਂ ਕਿਸੇ ਨੂੰ ਉਹਦੀ ਆਇਡੈਂਟੀਫਿਕੇਸ਼ਨ ਪੁੱਛ ਕੇ ਉਹਨੂੰ ਗੋਲੀ ਮਾਰਦੇ ਹੋ, ਚੈੱਕ ਕਰਦੇ ਹੋ ਖਤਨਾ ਹੋਇਆ ਜਾਂ ਨਹੀਂ ਹੋਇਆ। ਇਹ ਚੀਜ਼ਾਂ ਨੂੰ ਦੇਖ ਕੇ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਰੋਸ਼ ਦਾ ਇੱਕ ਪੂਰਾ ਮੁਹਿੰਮ ਚੱਲ ਪਈ ਹੈ। ਉਹਦੇ ਤੋਂ ਬਾਅਦ ਮੈਂ ਮੇਨ ਜਿਹੜੀ ਤੁਹਾਨੂੰ ਆਉਣ ਵਾਲੇ ਟਾਈਮ ਤੇ ਹੁਣ ਆਪਾਂ ਕੀ ਕਰਨ ਜਾ ਰਹੇ ਹਾਂ, ਔਰ ਸਾਡੇ ਸਾਰੇ ਦੁਕਾਨਦਾਰ ਭਾਈਚਾਰੇ ਨੂੰ ਵੀ ਚਾਹੀਦਾ, ਜਿਹੜੇ ਕੁਛ ਹੀ ਗਲਤ ਐਲੀਮੈਂਟਸ ਨੂੰ ਆਪਣੀਆਂ ਦੁਕਾਨਾਂ ਚੰਦ ਪੈਸਿਆਂ ਕਰਕੇ, ਚੰਦ ਜਿਹੜਾ 10,000 ਦਿੰਦਾ ਨੂੰ, ਆਪਣੇ ਬੰਦੇ ਨੂੰ ਨਹੀਂ, ਅਸੀਂ ਕਿਸੇ ਬਾਹਰ ਦੇ ਗਲਤ ਕਿਸੇ ਸ਼ਰਾਰਤੀ ਐਲੀਮੈਂਟ ਨੂੰ, ਕਿਸੇ ਗਲਤ ਬੰਦੇ ਨੂੰ ਦੁਕਾਨ 12, 13, 15,000 ਰੁਪਏ ਤੇ ਚੰਦ ਪੈਸਿਆਂ ਕਰਕੇ ਦੇਤੀ ਹੋਈ ਆ। ਆਉਣ ਵਾਲੇ ਟਾਈਮ ਤੇ ਉਹ ਚੀਜ਼ਾਂ ਖਤਮ ਕਰ ਦਿੱਤੀਆਂ ਜਾਣਗੀਆਂ। 2 ਦਿਨ ਦਾ ਅਲਟੀਮੇਟ ਦੇਤਾ, ਆਊਟ ਆਫ the ਵੇ ਜਾ ਕੇ ਵੀ ਜੇ ਦੁਕਾਨਾਂ ਖਾਲੀ ਕਰਵਾਉਣੀਆਂ ਪੈਣਗੀਆਂ, ਖਾਲੀ ਕਰਵਾ ਦੇਂਗੇ। ਧੰਨਵਾਦ ਜੀ।
ਅੱਜ ਦੀਨਾਨਗਰ ਸ਼ਹਿਰ ਦੀਆਂ ਸਮੁੱਚੀ ਸਿਆਸੀ, ਧਾਰਮਿਕ ਤੇ ਜਿਹੜੀਆਂ ਹਿੰਦੂ ਜਥੇਬੰਦੀਆਂ ਨੇ, ਉਹਨਾਂ ਨੇ ਬੰਦ ਦੀ ਕਾਲ ਦਿੱਤੀ ਸੀ। ਇਹ ਬੰਦ ਦੀ ਕਾਲ ਜਿਹੜੀ ਆ ਸਫਲਤਾਪੂਰਵਕ ਅੱਜ ਜਿਹੜੀ ਹੈ ਸ਼ਹਿਰ 'ਚ ਵੇਖਣ ਨੂੰ ਮਿਲੀ ਹੈ। ਅੱਜ ਦੀਨਾਨਗਰ ਸ਼ਹਿਰ ਦਾ ਸਮੁੱਚਾ ਦੁਕਾਨਦਾਰ, ਚਾਹੇ ਉਹ ਛੋਟਾ ਦੁਕਾਨਦਾਰ ਹੈ, ਚਾਹੇ ਉਹ ਵੱਡਾ ਦੁਕਾਨਦਾਰ ਹੈ, ਸਾਰਿਆਂ ਨੇ ਆਪ ਮੁਹਾਂਦਰੇ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਇੱਕ ਏਕੇ ਦਾ ਜਿਹੜਾ ਸਬੂਤ ਆ ਉਹ ਪੇਸ਼ ਕੀਤਾ। ਅਸੀਂ ਅੱਜ ਦੀਨਾਨਗਰ ਸ਼ਹਿਰ ਵੱਲੋਂ ਜੋ ਵੀ ਭਾਰਤ ਸਰਕਾਰ ਇਸ ਸੰਬੰਧੀ ਫੈਸਲਾ ਲਵੇਗੀ, ਉਸ ਫੈਸਲੇ ਦਾ ਪੂਰਨ ਸਮਰਥਨ ਕਰਦੇ ਹੋਏ ਹਰੇਕ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਜਿਹੜਾ ਆ ਉਹ ਦੀਨਾਨਗਰ ਸ਼ਹਿਰ ਦੇ ਨਿਵਾਸੀ ਜਿਹੜੇ ਆ ਉਹ ਸਹਿਯੋਗ ਕਰਨਗੇ।
ਜੀ ਰਾਮ ਜੀ, ਜਿਹੜਾ ਅੱਜ ਬੰਦ ਦੀ ਕਾਲ ਸਾਰੇ ਸੰਗਠਨਾਂ ਵੱਲੋਂ ਦਿੱਤੀ ਗਈ ਆ, ਪੂਰਨ ਤੌਰ ਤੇ ਕਾਮਯਾਬ ਹੋਈ ਆ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ। ਬਾਕੀ ਮੈਂ ਇੱਕ ਵਾਰੀ ਆਪਣੇ ਦੁਕਾਨਦਾਰ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਦੁਕਾਨਾਂ ਕਿਰਾਏ ਤੇ ਦਿੱਤੀ ਹੋਈਆਂ, ਮੇਰੀ ਅਪੀਲ ਉਹਨਾਂ ਅੱਗੇ, ਪਲੀਜ਼ ਦੁਕਾਨਾਂ ਖਾਲੀ ਕਰ ਦਿਓ, ਕਿਉਂਕਿ ਤੁਸੀਂ ਆਉਣ ਵਾਲੇ ਖਤਰੇ ਨੂੰ ਨਹੀਂ ਦੇਖ ਰਹੇ। ਇਹ ਅੱਜ 2% ਹੈਗੇ ਆ, ਜਦੋਂ ਕੱਲ੍ਹ 10% ਹੋ ਗਏ, ਇਹਦਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਪੈਣਾ। ਤੁਸੀਂ ਬੰਗਾਲ ਦੇਖੋ, ਜੰਮੂ ਕਸ਼ਮੀਰ ਦੇਖੋ, ਕਿੰਨਾ ਹੀ ਮਾੜੇ ਹਾਲ ਆ। ਜਿੱਥੇ ਇਹਨਾਂ ਦੀ ਆਬਾਦੀ ਵੱਧ ਹੁੰਦੀ ਆ, ਉੱਥੇ ਤੁਹਾਨੂੰ ਪਤਾ ਹੀ ਮਾਹੌਲ ਖਰਾਬ ਹੁੰਦਾ ਹੀ ਹੁੰਦਾ। ਮੇਰੀ ਸ਼ਹਿਰ ਵਾਸੀਆਂ ਅੱਗੇ ਅਪੀਲ ਹੈ ਕਿ ਪਲੀਜ਼ ਦੁਕਾਨਾਂ ਖਾਲੀ ਕਰ ਦਿਓ। ਬਾਕੀ ਮੋਦੀ ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਹੜੇ ਸਾਡੇ ਹਿੰਦੂ ਭਰਾ ਮਾਰਿਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਅੱਜ ਅਸੀਂ ਸਾਰੇ ਦੀਨਾਨਗਰ ਦੇ ਜਿੰਨੇ ਵੀ ਹਿੰਦੂ ਸੰਗਠਨ ਹੈ, ਅੱਜ ਸਾਰਿਆਂ ਨੇ ਰੋਸ ਮਾਰਚ ਕੱਢਿਆ, ਜਿਹੜਾ ਕਿ ਸ਼੍ਰੀਨਗਰ ਦੇ ਵਿੱਚ ਪਾਕਿਸਤਾਨੀ ਆਤੰਕਵਾਦੀਆਂ ਨੇ ਸਾਡੇ ਜਿਹੜੇ ਹਿੰਦੂ ਭਰਾ ਨੇ, ਉਹਨਾਂ ਨੂੰ ਪੁੱਛ ਕੇ ਵੀ ਤੁਸੀਂ ਕਿਸ ਧਰਮ ਦੇ ਹੋ, ਹਿੰਦੂ ਧਰਮ ਦੇ ਹੋ, ਉਹਨਾਂ ਦੀਆਂ ਪੈਂਟਾਂ ਉਤਾਰ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ, ਉਹਨਾਂ ਦੀ ਹੱਤਿਆ ਕੀਤੀ। ਅਸੀਂ ਉਸ ਚੱਕਰ ਦੇ ਵਿੱਚ ਅੱਜ ਅਸੀਂ ਰੋਸ ਮਾਰਚ ਕੱਢਿਆ। ਸਾਡੇ ਪੂਰੇ ਸ਼ਹਿਰ ਨੇ ਸਾਡਾ ਸਹਿਯੋਗ ਦਿੱਤਾ, ਪੂਰੇ ਦਾ ਪੂਰਾ ਸ਼ਹਿਰ ਬੰਦ ਹੈ। ਅਸੀਂ ਮੋਦੀ ਜੀ ਦੇ ਅੱਗੇ ਇੱਕ ਆਸ ਰੱਖਣੇ ਆ ਵੀ ਜਿੱਦਾਂ ਉਹਨਾਂ ਨੇ ਸਾਡੇ ਹਿੰਦੂ ਭਰਾਵਾਂ ਨੂੰ ਮਾਰਿਆ, ਜਾਂ ਤੇ ਪਾਕਿਸਤਾਨ ਨਾਲ ਇੱਕ ਵਾਰੀ ਆਰ ਪਾਰ ਦੀ ਲੜਾਈ ਹੋ ਹੀ ਜਾਏ, ਇੱਕ ਵਾਰੀ ਆਰ ਪਾਰ ਦੀ ਲੜਾਈ ਹੋ ਹੀ ਜਾਏ। ਅਸੀਂ ਚਾਹੁੰਦੇ ਆ ਵੀ ਗੋਲੀ ਦਾ ਜਵਾਬ ਗੋਲੀ ਤੇ ਮੌਤ ਦਾ ਬਦਲਾ ਮੌਤ। ਇਸ ਕਰਕੇ ਪਾਕਿਸਤਾਨ ਦੇ ਉੱਪਰ ਜਿੰਨੀ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾਏ, ਕਿਉਂਕਿ ਪੂਰੇ ਦਾ ਪੂਰਾ ਹਿੰਦੁਸਤਾਨ ਉਹਨਾਂ ਦੇ ਨਾਲ ਹੈ ਤੇ ਸਾਰਾ ਦੀਨਾਨਗਰ ਨੇ ਅੱਜ ਸਾਨੂੰ ਪੂਰਾ ਸਹਿਯੋਗ ਦਿੱਤਾ, ਜਿਹੜਾ ਦੀਨਾਨਗਰ ਬੰਦ ਹੈ ਜੀ।
ਵਪਾਰ ਮੰਡਲ ਨਾਲ ਵੀ ਤੁਸੀਂ ਤਾਲੁਕਾਤ ਰੱਖਦੇ ਹੋ। ਦੀਨਾਨਗਰ ਸ਼ਹਿਰ ਦੀ ਗੱਲ ਕਰ ਲਈਏ, ਕਾਫੀ ਪਰਸੈਂਟੇਜ ਦੇ ਵਿੱਚ ਜਿਹੜਾ ਮੁਸਲਮਾਨਾਂ ਨੂੰ ਦੁਕਾਨਾਂ ਜਿਹੜੀਆਂ ਕਿਰਾਏ ਤੇ ਦਿੱਤੀਆਂ ਜਾਂਦੀਆਂ ਮੋਟੇ ਮੁਨਾਫੇ ਦੇ ਲਈ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਆਪਣੇ ਜਿਹੜੇ ਵੀ ਹਿੰਦੂ ਭਰਾ ਸੀ, ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੋ ਸ਼੍ਰੀਨਗਰ 'ਚ ਹੋਇਆ, ਉਹ ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ। ਤੇ ਆਪਣੇ ਜਿਹੜੇ ਹਿੰਦੂ ਭਰਾ ਵਾ, ਜਿਨ੍ਹਾਂ ਨੇ ਉਹਨਾਂ ਨੂੰ ਦੁਕਾਨਾਂ ਦਿੱਤੀ ਦੀਆਂ ਜ਼ਿਆਦਾ ਪੈਸੇ ਲੈ ਕੇ, ਕਿਰਪਾ ਕਰਕੇ ਉਹ ਦੁਕਾਨਾਂ ਖਾਲੀ ਕਰਾ ਦਿਓ, ਕਿਉਂਕਿ ਆਉਣ ਵਾਲਾ ਟਾਈਮ ਸਾਡੇ ਬੱਚਿਆਂ ਵਾਸਤੇ ਬਹੁਤ ਮਾੜਾ ਜੀ।
ਜੇ ਉਹ ਨਹੀਂ ਕਰਵਾਉਂਦੇ, ਖਾਸ ਕਰ ਤੁਹਾਡੇ ਵੱਲੋਂ, ਸ਼ਹਿਰ ਨਿਵਾਸੀ ਵੱਲੋਂ ਕੀ?
ਅਸੀਂ ਉਹਨਾਂ ਨੂੰ ਇੱਕ ਵਾਰੀ ਸਮਝਾਵਾਂਗੇ। ਸਾਨੂੰ ਪੂਰੀ ਆਸ ਹੈ ਵੀ ਉਹ ਸਾਡੇ ਨਾਲ ਸਹਿਯੋਗ ਵੀ ਕਰਨਗੇ। ਕਈ ਦੁਕਾਨਦਾਰ ਮੰਨ ਵੀ ਗਏ ਆ ਵੀ ਅਸੀਂ ਦੁਕਾਨਾਂ ਖਾਲੀ ਕਰਾ ਦਿਆਂਗੇ।
ਅੱਜ ਦੀਨਾਨਗਰ ਸ਼ਹਿਰ ਨੇ, ਪੂਰੇ ਸਮਾਜ ਨੇ ਸਾਡਾ ਯੋਗਦਾਨ ਦਿੱਤਾ। ਪੂਰਾ ਸ਼ਹਿਰ ਸੰਪੂਰਨ ਰੂਪ ਦੇ ਵਿੱਚ ਬੰਦ ਰਿਹਾ। ਸਾਰੇ ਸ਼ਹਿਰ ਵਾਸੀਆਂ ਨੇ ਸਾਡਾ ਪੂਰਾ ਅੱਜ ਸਾਥ ਦਿੱਤਾ।
ਅਸੀਂ ਚਾਹੁੰਦੇ ਹਾਂ ਵੀ ਜਿਹੜਾ ਪੂਰਨ ਬੰਦ ਦਾ ਹੋਇਆ ਸਹਿਯੋਗ, ਕੇਂਦਰ ਸਰਕਾਰ ਨੂੰ ਸਾਡੀ ਮੰਗ ਹੈ ਵੀ ਇਹਦਾ ਖੂਨ ਦਾ ਬਦਲਾ ਖੂਨ ਨਾਲ ਲਿਆ ਜਾਵੇ, ਮੌਤ ਦਾ ਬਦਲਾ ਮੌਤ। ਠੀਕ ਹੈ।
ਅੱਜ ਦੀਨਾਨਗਰ ਦੇ ਵਿੱਚ ਬੰਦ ਨੂੰ ਪੂਰਨ ਸਮਰਥਨ ਜਿਹੜਾ ਸ਼ਹਿਰ ਵਾਸੀਆਂ ਨੇ ਦਿੱਤਾ ਔਰ ਬੜੀ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਪਹਿਲਗਾਮ ਦੇ ਵਿੱਚ ਹਿੰਦੂ ਪਰਿਵਾਰ ਜਿਹੜੇ ਲੋਕ ਸੈਲਾਨੀ ਸੀ, ਜਿਹੜੇ ਉੱਥੇ ਆਪਣਾ ਘੁੰਮਣ ਫਿਰਨ ਜਿਹੜੇ ਗਏ ਸੀ, ਉਹਨਾਂ ਦੀ ਬੇਰਹਿਮੀ ਨਾਲ ਜਿਹੜੀ ਉੱਥੇ ਹੱਤਿਆ ਕੀਤੀ ਗਈ ਆ, ਉਹਦੇ ਨਾਲ ਪੂਰਾ ਦੇਸ਼ ਗੁੱਸੇ ਦੇ ਵਿੱਚ ਆ। ਔਰ ਅੱਜ ਦੀਨਾਨਗਰ ਦੇ ਵਿੱਚ ਵੀ ਜਿਹੜੇ ਸਾਡੇ ਜਿੰਨੇ ਵੀ ਸੰਗਠਨ ਨੇ, ਉਹਨਾਂ 'ਚ ਭਾਰੀ ਰੋਸ ਪਾਇਆ ਗਿਆ ਸੀ ਔਰ ਅੱਜ ਸਾਰਿਆਂ ਨੇ ਇੱਕ ਆਵਾਜ਼ ਦੇ ਵਿੱਚ ਅੱਜ ਪੂਰਨ ਤੌਰ ਤੇ ਦੀਨਾਨਗਰ ਜਿਹੜਾ ਉਹ ਬੰਦ ਰਿਹਾ ਔਰ ਬੜਾ ਵਧੀਆ ਲੋਕਾਂ ਨੇ ਸਹਿਯੋਗ ਦਿੱਤਾ।